ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਗੌਰਵ ਵਾਲੀਆ। ਤੁਹਾਨੂੰ ਯਾਦ ਹੋਏਗਾ, ਕੁਝ ਦਿਨਾਂ ਪਹਿਲਾਂ ਨਾਭਾ ਰਿਆਸਤ ਚਰਚਾ ਦੇ ਵਿੱਚ ਆਂਦੀ ਹੈ। ਇੱਕਦਮ ਹੀ ਨਾਭਾ ਰਿਆਸਤ ਦੇ ਯੁਵਰਾਜ, ਜਿਨ੍ਹਾਂ ਦੀ ਦਸਤਾਰਬੰਦੀ ਹੁੰਦੀ ਹੈ, ਅਚਨਚੇਤ ਯਾਨੀ ਇੱਕਦਮ ਹੀ ਉਹ ਸੁਰਖੀਆਂ ਦੇ ਵਿੱਚ ਆ ਜਾਂਦੇ ਆ ਕਿ ਦਸਤਾਰਬੰਦੀ ਹੋਈ ਹੈ ਪੂਰੇ ਸਿੱਖ ਮਰਿਆਦਾ ਦੇ ਨਾਲ, ਰਾਜਸੀ ਤਰੀਕੇ ਦੇ ਨਾਲ, ਜਿਵੇਂ ਪਹਿਲੇ ਹੋਇਆ ਕਰਦੀ ਸੀਗੀ। ਕਹਿੰਦੇ 125 ਸਾਲ ਬਾਅਦ ਜਿਹੜਾ ਹੈ ਕਿਲ੍ਹਾ ਜਿਹੜਾ ਆਬਾਦ ਹੋਇਆ। ਅਚਾਨਕ ਕਿਵੇਂ ਸਭ ਕੁਝ ਹੋ ਜਾਂਦਾ? ਇਹ ਸਾਰਾ ਘਟਨਾਕ੍ਰਮ ਕੀ ਕੋਈ ਸਕ੍ਰਿਪਟਡ ਸੀਗਾ, ਇੱਕਦਮ ਹੀ ਹੋ ਜਾਂਦਾ? ਇਹ ਹੁਣ ਸਵਾਲ ਖੜ੍ਹੇ ਹੋ ਰਹੇ ਆ। ਤੇ ਸਵਾਲ ਕਿਉਂ ਖੜ੍ਹੇ ਹੋ ਰਹੇ ਹੈ ਕਿ 125 ਸਾਲ ਤੱਕ ਕੁਝ ਨਹੀਂ ਹੁੰਦਾ ਤੇ ਇੱਕਦਮ ਕਿਵੇਂ ਹੋ ਜਾਂਦਾ? ਇਸ ਦੇ ਉੱਪਰ ਚਰਚਾ ਕਰਾਂਗੇ। ਖਾਸ ਤੌਰ ਤੇ ਸੀਨੀਅਰ ਲਾਇਰ ਅਤੇ ਸਮਾਜ ਸੇਵੀ ਹਰਪਾਲ ਸਿੰਘ ਖਾਰਾ ਸਾਹਿਬ ਸਾਡੇ ਨਾਲ ਜੁੜੇ ਨੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਖਾਰਾ ਸਾਹਿਬ, ਇੱਕਦਮ ਹੀ ਪਿਛਲੇ ਹਫਤੇ ਆਪਾਂ ਦੇਖਦੇ ਹਾਂ ਕਿ ਨਾਭਾ ਰਿਆਸਤ ਚਰਚਾ 'ਚ ਆ ਜਾਂਦੀ ਹੈ, ਇੱਕਦਮ ਹੀ ਸੁਰਖੀਆਂ ਬਟੋਰ ਲੈਂਦੇ, ਕਹਿੰਦੇ ਯੁਵਰਾਜ ਜਿਹੜੇ ਨੇ ਉਹ ਆ ਗਏ ਨੇ ਤੇ ਪੰਜਾਬ ਜਿਹੜਾ ਹੈ ਪੂਰਾ ਜਿਹੜਾ ਖੁਸ਼ ਹੋ ਗਿਆ, ਯਾਨੀ ਖੁਸ਼ੀ ਦੀ ਲਹਿਰ ਜਿਹੜੀ ਹੈ ਨਾਭੇ ਤੋਂ ਜਿਹੜੀ ਹੈ ਤੁਰੀ ਹੈ, ਦੁਨੀਆ ਤੱਕ ਪਹੁੰਚ ਗਈ। ਪਰ ਇਸ ਦੇ ਪਿੱਛੇ ਕੀ ਕੋਈ ਸਕ੍ਰਿਪਟ ਹੈ? ਕੀ ਯੁਵਰਾਜ ਨੂੰ ਪਲਾਂਟ ਕੀਤਾ ਗਿਆ ਜਾਂ ਇਸ ਦੇ ਪਿੱਛੇ ਕੋਈ ਕਹਾਣੀ ਹੈ? ਤੁਸੀਂ ਇਸ ਨੂੰ ਕਿਵੇਂ ਵੇਖ ਰਹੇ ਹੋ ਸਰ?
ਦੇਖੋ ਗੌਰਵ ਜੀ, ਗੱਲ ਇਸ ਤਰ੍ਹਾਂ ਹੈ, ਜਿਹੜੀ ਸਕ੍ਰਿਪਟ ਦੀ ਗੱਲ ਕਰਦੇ ਹਾਂ ਆਪਾਂ, ਡਾਊਟ ਕਿਵੇਂ ਕ੍ਰੀਏਟ ਹੁੰਦਾ ਹੈ?
ਜੀ।
ਇਸ ਦੇ ਵਿੱਚ ਇੱਕ ਡੈਂਟ ਪੈਂਦਾ ਹੈ। ਕਾਰਨ ਕੀ ਹੈ ਕਿ ਉਹਨੂੰ ਪ੍ਰਮੋਟ ਕੌਣ ਕਰ ਰਿਹਾ ਹੈ? ਇੱਕ ਡੇਰਾ ਕਰ ਰਿਹਾ ਹੈ, ਹਾਂ, ਤੇ ਦੂਜੀ ਹਿੰਦੁਸਤਾਨ ਦੀ ਹਕੂਮਤ ਹੈ ਜਿਹੜੀ ਭਾਜਪਾ, ਉਹ ਕਰ ਰਹੀ ਹੈ। ਤਾਂ ਉਹਦੇ ਕਿਤੇ ਨਾ ਕਿਤੇ ਜਾ ਕੇ ਇਹ ਲੱਗ ਰਿਹਾ ਹੈ ਕਿ ਪੰਜਾਬ ਦੇ ਅੰਦਰ ਅੱਜ ਤੀਕਰ ਜਿੰਨੇ ਵੀ ਡੇਰੇ ਚੱਲੇ ਨੇ, ਚਾਹੇ ਉਹ ਅੰਗਰੇਜ਼ ਦੇ ਵਕਤ ਨੇ, ਚਾਹੇ 1947 ਤੋਂ ਬਾਅਦ ਨੇ, ਤਾਂ ਹਿੰਦੁਸਤਾਨ ਦੀ ਹਕੂਮਤ, ਚਾਹੇ ਉਹ ਕਾਂਗਰਸ ਰਹੀ ਹੈ, ਚਾਹੇ ਅੰਗਰੇਜ਼ ਹੈ, ਚਾਹੇ ਭਾਜਪਾ ਹੈ, ਤਾਂ ਸਭ ਤੋਂ ਵੱਧ ਜਿਹੜੇ ਡੇਰੇ ਨੇ ਪ੍ਰਮੋਟ ਪੰਜਾਬ 'ਚ ਕੀਤੇ ਗਏ ਨੇ। ਸਿੱਖਾਂ ਦੇ ਘਰਾਂ 'ਚੋਂ ਉਹ ਮੁੰਡੇ ਲਿਆ ਕੇ ਪ੍ਰਮੋਟ ਕੀਤੇ ਗਏ ਨੇ। ਤਾਂ ਜਿਹੜਾ ਇਹ 2027 ਆ ਰਿਹਾ ਹੈ, ਜਿਹੜਾ ਇਲੈਕਸ਼ਨ ਹੋਣਾ ਹੈ, ਉਹਦੇ ਤਹਿਤ ਇਹ ਸਾਰਾ ਕੁਝ ਤਾਣਾ ਬਾਣਾ ਬਣਾਇਆ ਜਾਂਦਾ। ਤਾਂ ਕੁਝ ਜਿਹੜੇ ਤੁਹਾਡੇ ਰਿਪੋਰਟਰ ਨੇ, ਹਾਂ, ਜਿਨ੍ਹਾਂ ਨੇ ਕਿਹਾ ਬੱਚੇ ਨੂੰ ਸੁਪਨਾ ਆਇਆ, ਬੱਚਾ ਇੱਧਰ ਚੱਲ ਪਿਆ, ਤਾਂ ਉਹ ਬੱਚੇ ਨੇ ਜਦੋਂ ਟੀਵੀ ਤੇ ਕਿਸੇ ਵੀਡੀਓ ਦੇ ਵਿੱਚ ਉਹਨੇ ਡਿਸਕਲੋਜ਼ ਕੀਤਾ ਕਿ ਸੁਪਨੇ ਦੀ ਕੋਈ ਗੱਲ ਨਹੀਂ, ਤਾਂ ਦੇਖੋ ਤੁਸੀਂ ਉਹ ਕਿਵੇਂ ਹਿੰਦੁਸਤਾਨ ਦੇ ਵਿੱਚ ਇੱਕ ਹਕੂਮਤ, ਇੱਕ ਡੇਰਾ, ਕੁਝ ਤੁਹਾਡੇ ਜਿਹੜੇ ਰਿਪੋਰਟਰ ਨੇ ਸੋਸ਼ਲ ਮੀਡੀਆ ਦੇ ਉੱਪਰ ਕਿਵੇਂ ਉਹਨੂੰ ਪ੍ਰਮੋਟ ਕਰਦੇ। ਤਾਂ ਜਿਹੜੀ ਪੰਜਾਬ ਦੇ ਅੰਦਰ ਸਾਰੀ ਉਥਲ ਪੁਥਲ ਚੱਲ ਰਹੀ ਹੈ, ਇਹਨੂੰ ਵਨ ਸਾਈਡਡ ਲਿਜਾਣ ਵਾਸਤੇ, ਸਿੱਖਾਂ ਨੂੰ ਮਗਰ ਲਾਉਣ ਵਾਸਤੇ, ਮੈਂ ਕਹੂੰਗਾ ਸਿੱਖਾਂ ਦੇ ਅੰਦਰ ਇੱਕ ਫੇਰ ਮਹਾਰਾਜਾ ਦਲੀਪ ਸਿੰਘ ਦੀ ਇੱਕ ਚੀਜ਼ ਸ਼ੋਅ ਕਰਨੀ। ਜਿਵੇਂ ਮਹਾਰਾਜਾ ਦਲੀਪ ਸਿੰਘ ਵਾਪਸ ਆਉਣ ਲੱਗੇ ਸੀ, ਤਾਂ ਅੰਗਰੇਜ਼ ਨੂੰ ਲੱਗਿਆ ਸੀ ਕਿ ਪਤਾ ਨਹੀਂ ਕੀ ਹੋ ਜਾਣਾ। ਤਾਂ ਲੋਕਾਂ ਦੇ ਵਿੱਚ ਇੱਕ ਚਿਣਗ ਉੱਠੀ ਸੀ ਕਿ ਮਹਾਰਾਜਾ ਦਲੀਪ ਸਿੰਘ ਵਾਪਸ ਆਵੇਗਾ ਤਾਂ ਪੰਜਾਬ ਇਕੱਠਾ ਹੋ ਚੱਲਿਆ ਸੀ। ਤਾਂ ਦੁਬਾਰਾ ਇੱਕ ਫੇਰ ਇੱਕ ਰਾਜ ਘਰਾਣੇ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਰਾਜ ਘਰਾਣੇ ਨੂੰ ਪੇਸ਼ ਕਰਕੇ ਉਹ ਹਿੰਦੁਸਤਾਨ ਦੀ ਹਕੂਮਤ ਉਹਦਾ ਬੈਨੀਫਿਟ ਲੈਣਾ ਚਾਹੁੰਦੀ ਹੈ। ਸੋ ਇੱਕ ਸਿਆਸੀ ਹੈ। ਸੋ ਮੈਂ ਕਹੂੰਗਾ ਸਾਨੂੰ ਕੁਝ ਸਮਾਂ ਵੇਟ ਕਰਨੀ ਚਾਹੀਦੀ ਸੀ।
ਹਾਂ, ਨਹੀਂ, ਖਾਰਾ ਸਾਹਿਬ,
ਸਾਨੂੰ ਇਹਨਾਂ ਚੀਜ਼ਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਖਾਰਾ ਸਾਹਿਬ, ਤੁਸੀਂ ਧਰਮ ਤੇ ਇਤਿਹਾਸ ਦੇ ਵੀ ਗਿਆਤਾ ਹੋ, ਕਾਫੀ ਰਿਸਰਚ ਕਰਦੇ ਹੋ। ਜਿਵੇਂ ਤੁਸੀਂ ਹੁਣੇ ਮਹਾਰਾਜਾ ਦਲੀਪ ਸਿੰਘ ਦੀ ਗੱਲ ਕੀਤੀ, ਜਦੋਂ ਦਸਤਾਰਬੰਦੀ ਹੁੰਦੀ ਹੈ, ਸਭ ਤੋਂ ਪਹਿਲਾਂ ਵਰਲਡ ਪੰਜਾਬੀ ਨੇ ਯੁਵਰਾਜ ਨੂੰ ਦਿਖਾਇਆ ਸੀਗਾ। ਮੈਂ ਖੁਦ ਇਹਦਾ ਇੰਟਰਵਿਊ ਕੀਤਾ ਸੀਗਾ, ਆਪਣੇ ਨਾਲ ਹੀ ਜੋੜਿਆ। ਸਭ ਤੋਂ ਪਹਿਲਾਂ ਦੋਨੋਂ ਮਾਂ ਪਿਓ ਦੋਨੋਂ ਇਕੱਠੇ ਬੈਠੇ ਸੀ ਆਪਣੇ ਨਾਲ। ਮੈਂ ਇਹ ਸਵਾਲ ਉਹਨੂੰ ਪੁੱਛਿਆ ਸੀਗਾ, ਮੈਂ ਕਿਹਾ ਅਚਨਚੇਤ ਕਿਵੇਂ ਹੋ ਗਿਆ, ਤੁਸੀਂ ਦਿੱਲੀ ਤੋਂ ਆ ਕੇ ਇੱਥੇ ਇੱਕਦਮ ਹੀ ਤੁਹਾਨੂੰ ਲੱਗਿਆ ਕਿ ਆਪਾਂ, ਤੇ ਉਸ ਦਾ ਕਹਿਣਾ ਸੀਗਾ ਨੌਜਵਾਨ ਦਾ ਕਿ ਆਪਾਂ ਆਪਣਾ ਕਿਲ੍ਹਾ ਸਾਂਭੀਏ, ਆਪਣਾ ਰਾਜ ਸਾਂਭੀਏ। ਮਤਲਬ ਕਿ ਉਸ ਯੁਵਰਾਜ ਦਾ ਕਹਿਣਾ ਸੀ ਅਸੀਂ ਆਪਣਾ ਰਾਜ ਸਾਂਭੀਏ, ਮਤਲਬ ਕਿ ਉਹ ਰਾਜ ਸਾਂਭਣ ਵਾਸਤੇ ਆਇਆ ਤੇ ਇੱਥੇ ਹੀ ਪੜ੍ਹਦਾ ਹੈਗਾ। ਕਹਿੰਦਾ ਕਿ ਮਤਲਬ ਕਿ ਮੈਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਹੁਣ ਦੇਖੋ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਪੰਜਾਬ ਨੂੰ ਅੱਗੇ ਲੈ ਜਾਣਾ, ਕੋਈ ਵੀ ਜਦੋਂ ਇੱਥੇ ਆਉਂਦਾ ਤਾਂ ਉਹਨੂੰ ਇਹੀ ਕਿਹਾ ਜਾਂਦਾ ਕਿ ਤੁਸੀਂ ਪੰਜਾਬ ਦੀ ਗੱਲ ਕਰਨੀ ਆ, ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਹੱਸਦਾ ਖੇਡਦਾ ਮੁੜ ਤੋਂ ਲੈ ਕੇ ਆਣਾ। ਤੁਹਾਨੂੰ ਕੀ ਲੱਗਦਾ ਕਿ ਇਹ ਸਾਰੀ ਸਪੀਚਿਸ, ਸਾਰੀ ਪ੍ਰੀਪੇਡ, ਸਾਰਾ ਸਿਖਾਇਆ ਗਿਆ ਹੈ? ਇਹ ਕਹਿ ਰਹੇ ਹੋ?
ਦੇਖੋ, ਜਿਹੜਾ ਲੱਗਦਾ ਹੁੰਦਾ ਹੈ ਕਿ ਦੇਖੋ, ਆਪਾਂ ਨੂੰ ਪਰਫੈਕਟ ਤਾਂ ਕਹਿ ਨਹੀਂ ਸਕਦੇ, ਆਪਾਂ ਕੋਲ ਨਹੀਂ ਖੜੇ, ਪਰ ਕਾਰਨ ਕੀ ਹੈ, ਜਦੋਂ ਵੀ ਪੰਜਾਬ ਦੇ ਅੰਦਰ ਕੋਈ ਵੀ ਬਾਬਾ ਪ੍ਰਮੋਟ ਹੋਇਆ, ਕਿਸੇ ਤਰੀਕੇ ਨਾਲ ਸਿਆਸੀ ਆਦਮੀ ਨੂੰ ਲਿਆਂਦਾ ਜਾਂਦਾ ਹੈ, ਤਾਂ ਉਹਨੂੰ ਅਗਰ ਜੇ ਇਹ ਹਰਿਆਣੇ ਦੇ ਸੀਐਮ ਨਾ ਆਉਂਦੇ ਤਾਂ ਪੰਜਾਬ ਦਾ ਇੱਕ ਡੇਰਾ ਉੱਥੇ ਨਾ ਜਾਂਦਾ, ਤਾਂ ਉਹਨੇ ਹਾਈਲਾਈਟ ਨਹੀਂ ਸੀ ਹੋਣਾ। ਕਿਉਂਕਿ ਦੇਖੋ, ਪੱਗਾਂ ਤਾਂ ਆਪਾਂ ਜਦੋਂ ਵੀ ਕੋਈ ਨੌਜਵਾਨ ਹੁੰਦਾ, ਗੁਰੂ ਮਰਿਆਦਾ ਤਹਿਤ ਆਪਾਂ ਇਹ ਪੱਗਾਂ ਦੀ ਰਸਮ ਕਰਦੇ ਹਾਂ। ਬਿਲਕੁਲ। ਤਾਂ ਉਹ ਮੈਟਰ ਹਾਈਲਾਈਟ ਨਹੀਂ ਹੁੰਦਾ। ਤਾਂ ਮੈਟਰ ਹਾਈਲਾਈਟ ਕਿਵੇਂ ਹੁੰਦਾ? ਇੱਕ ਬਾਬਾ ਆਉਂਦਾ, ਇੱਕ ਸੀਐਮ ਆਉਂਦਾ, ਤਾਂ ਉਹ ਜਿਹੜਾ ਮੀਡੀਆ ਦੇ ਵਿੱਚ ਸੁਰਖੀਆਂ ਬਣਦੀਆਂ ਨੇ, ਉਹ ਦੋ ਕਰੈਕਟਰਾਂ ਕਰਕੇ ਬਣਦੀਆਂ। ਤਾਂ ਮੈਂ ਇਹ ਨਹੀਂ ਕਹਿੰਦਾ, ਬਹੁਤ ਵਧੀਆ ਗੱਲ ਆ, ਪੰਜਾਬ ਦਾ ਚੰਗਾ ਲੀਡਰ ਨਿਕਲੇ, ਪੰਜਾਬ ਨੇ ਬਹੁਤ ਕੁਝ, ਜਿਹੜਾ ਦਾ ਕੰਮ ਚਲਾਇਆ ਹੈ। ਇੱਕ ਡੇਰਾਵਾਦ ਟਾਈਪ, ਇੱਕ ਰਾਜਸੀ ਦੀ ਖਾਤਰ ਮੈਨੂੰ ਇਹ ਲੱਗਿਆ ਅੱਜ ਸਾਨੂੰ ਵੇਟ ਕਰਨੀ ਚਾਹੀਦੀ ਸੀ। ਐਡੀ ਜਲਦੀ ਸਾਡੀਆਂ ਸੰਸਥਾ ਨੇ ਜਾ ਕੇ ਸਰੋਪੇ ਦਿੱਤੇ ਤੇ ਬੜਾ ਕੁਝ ਹੋਇਆ। ਸੋ ਐਡੀ ਜਲਦੀ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕ ਗੌਰਵ ਜੀ ਪੰਜਾਬ ਦੇ ਸਿੰਪਲ, ਇਹਨਾਂ ਦੇ ਅੰਦਰ ਜ਼ਿਆਦਾ ਚਲਾਕੀ ਨਹੀਂ, ਬੜੀ ਜਲਦੀ ਮਗਰ ਲੱਗ ਜਾਂਦੇ ਨੇ। ਮਗਰ ਕੀ ਲੱਗਦੇ ਕਿ ਇੱਕ ਵਾਰ ਇਹ ਦਿੰਦੇ ਨੇ ਕਿ ਜਿਵੇਂ ਪੰਜਾਬ ਦੀ ਇਸ ਬੰਦੇ ਦੇ ਸਿਰ ਤੇ ਹੈ, ਤਾਂ ਥੋੜੇ ਬਾਅਦ ਸਮੇਂ ਬਾਅਦ ਵੇਹਣੇ ਆ ਤਾਂ ਉਹ ਚੀਜ਼ ਨਿਕਲਦੀ ਹੋਰ ਹੈ। ਸੋ ਮੈਂ ਤਾਂ ਕਹਿੰਦਾ ਬਹੁਤ ਵਧੀਆ ਜੀ, ਚੰਗਾ ਲੜਕਾ ਨਿਕਲੇ, ਪੰਜਾਬ ਦਾ ਵਧੀਆ ਫਿਊਚਰ ਨਿਕਲੇ, ਪਰ ਸਾਨੂੰ ਐਡੀ ਜਲਦੀ ਕਾਹਲੀ ਨਹੀਂ ਕਰਨੀ ਚਾਹੀਦੀ ਇਸ ਉੱਤੇ। ਐਡੀ ਜਲਦੀ ਬਿਆਨ ਨਹੀਂ ਦੇਣੇ ਚਾਹੀਦੇ, ਐਡੀ ਜਲਦੀ ਪੰਜਾਬ ਦਾ ਰਾਖਾ ਨਹੀਂ ਕਰਾਉਣਾ ਚਾਹੀਦਾ। ਪੰਜਾਬ ਦੇ ਰਾਖੇ ਨੇ ਜਿਹੜੇ ਉਹ ਤਾਂ ਚੋਂ ਲੰਘਦੇ ਹੁੰਦੇ ਨੇ। ਸੋ ਇੱਕ ਮੈਨੂੰ ਇਹ ਲੱਗ ਰਿਹਾ ਕਿ ਕਿਤੇ ਨਾ ਕਿਤੇ ਪੰਜਾਬ ਫਿਰ ਕੋਈ ਚਲਾਕੀ ਨਾ ਹੋ ਜੇ ਪੰਜਾਬ ਦੇ।
ਮਤਲਬ ਕਿ ਖਾਰਾ ਸਾਹਿਬ, ਜਿਹੜੀ ਮੈਂ ਗੱਲ ਤੁਹਾਡੇ ਤੋਂ ਸਮਝ ਪਾ ਰਿਹਾ ਹਾਂ ਕਿ ਅਗਰ ਇਸ ਦੇ ਪਿੱਛੇ ਕੁਝ ਪਲੇ ਹੋ ਰਿਹਾ, ਕੁਝ ਗੇਮ ਪਲੇ ਹੋ ਰਹੀ ਹੈ, ਤੁਹਾਨੂੰ ਲੱਗਦਾ ਕਿ ਪਿੱਛੇ ਕੇਂਦਰੀ ਏਜੰਸੀਆਂ ਜਾਂ ਕੇਂਦਰ ਸਰਕਾਰ ਕਿਤੇ ਨਾ ਕਿਤੇ ਹੈ ਪਿੱਛੇ? ਤੁਹਾਨੂੰ ਲੱਗਦਾ ਕਿ ਕਿਉਂਕਿ ਦਿੱਲੀ ਤੋਂ ਇਹ ਆਂਦਾ ਹੈ, ਦਿੱਲੀ ਤੋਂ ਹੀ ਜਦੋਂ ਹੈ ਆਪਾਂ ਕੇਂਦਰ ਸਰਕਾਰ ਤੁਸੀਂ ਕਹਿ ਰਹੇ ਹੋ ਚਲਦੀ ਵੀ ਉੱਥੋਂ ਹੀ ਹੈ, ਉੱਥੋਂ ਹੀ ਇਹ ਨੌਜਵਾਨ ਸਭ ਕੁਝ ਸੁੱਖ ਸੁਵਿਧਾਵਾਂ ਸਾਰੀਆਂ ਛੱਡ ਕੇ ਇਹ ਆ ਜਾਂਦੇ ਆ, ਫਿਰ ਉਸ ਤੋਂ ਬਾਅਦ ਆਪਣਾ ਕਹਿੰਦੇ ਕਿਲਾ ਸਾਂਭਣਾ, ਫਿਰ ਕਿਲਾ ਸਾਂਭਦੇ ਆ। ਮੈਂ ਪੁੱਛਿਆ ਸੀਗਾ, ਮੈਂ ਕਿਹਾ ਉੱਥੇ ਸੁੱਖ ਸੁਵਿਧਾਵਾਂ ਹੈ, ਮਾਲ ਹੈ, ਖੇਡਣ ਨੂੰ, ਘੁੰਮਣ ਨੂੰ, ਸਾਰੇ ਐਸ਼ੋ ਆਰਾਮ ਹੈਗੇ ਉੱਥੇ, ਤੇ ਤੁਸੀਂ ਇਸ ਪਾਸੇ ਆ ਗਏ। ਕਹਿੰਦੇ ਨਾਭਾ ਤਾਂ ਹਾਲਾਂਕਿ ਵਿਕਸਿਤ ਵੀ ਨਹੀਂ ਹੈਗਾ, ਪਰ ਨਹੀਂ ਅਸੀਂ ਰਾਜ ਸਾਂਭਣਾ। ਮਤਲਬ ਕਿ ਇੱਕਦਮ ਹੀ ਅੱਜ ਦੇ ਨੌਜਵਾਨ ਤਾਂ ਕੈਨੇਡਾ, ਅਮਰੀਕਾ, ਮਤਲਬ ਕਿ ਜਿਹੜੇ ਡਿਵੈਲਪਡ ਕੰਟਰੀਜ਼ ਉੱਧਰ ਜਾਂਦੇ ਆ, ਇਹ ਨੌਜਵਾਨ ਉੱਥੋਂ ਇੱਥੇ ਆਂਦਾ।
ਬਿਲਕੁਲ। ਤਾਂ ਇਹ ਨਾ ਆਪਣੇ ਗੌਰਵ ਜੀ ਇੱਕ ਬੜੀ ਸੋਚਣ ਵਾਲੀ ਗੱਲ ਵੀ ਹੈ ਕਿ ਇਹ ਮੈਨੂੰ ਲੱਗਦਾ ਹੈ ਕਿ ਪੁਰਾਣਾ ਦੇਖੋ, ਜਿਹੜੇ ਪੁਰਾਣੇ ਟਾਈਮ ਦੇ ਵਿੱਚ ਨਾ ਜਿੰਨੇ ਬਾਬਿਆਂ ਦੇ ਡੇਰੇ ਪੰਜਾਬ 'ਚ ਬਣੇ ਨੇ ਤਾਂ ਉਹਦੇ ਮਗਰ ਸਰਕਾਰ ਰਹੀ। ਤੁਹਾਨੂੰ ਸ਼ਾਇਦ ਪਤਾ ਹੋਣਾ 1978 ਤੋਂ ਪਹਿਲਾਂ ਆਮ ਡੀਸੀ ਆਫਿਸ ਦੇ ਵਿੱਚ ਵੀ ਇੱਕ ਜਿਹੜੇ 1978 ਵਾਲੇ ਬਾਬੇ ਸੀ, ਉਹਨਾਂ ਦੀਆਂ ਫੋਟੋ ਜਿਹੜੀਆਂ ਸਟੇਟ ਨੇ ਡੀਸੀ ਆਈਆਂ ਸੀ। ਫਿਰ ਉਸ ਤੋਂ ਬਾਅਦ ਆਪਾਂ 2007 ਵਾਲੇ ਮਰੀਨ ਦੇ ਡੇਰੇ ਚ ਆ ਗਏ ਤਾਂ ਪੰਜਾਬ ਤੋਂ ਲੈ ਕੇ ਹਿੰਦੁਸਤਾਨ ਦੀ ਹਕੂਮਤ ਨੇ ਕਿਵੇਂ ਉਸ ਬੰਦੇ ਨੂੰ ਪ੍ਰਮੋਟ ਕੀਤਾ, ਕਿਵੇਂ ਬੇਅਦਬੀ ਹੋਈ ਪੰਜਾਬ ਦੇ ਅੰਦਰ, ਤਾਂ ਬੜੇ ਢੰਗ ਨਾਲ ਚੱਲਿਆ ਗਿਆ ਪੰਜਾਬ ਦੇ ਅੰਦਰ। ਕਿਸੇ ਦੀ ਪੰਜਾਬ ਚ ਸਾਨੂੰ ਪ੍ਰਮੋਟ ਕੀਤਾ ਜਾਂਦਾ ਹੈ, ਉਹਦਾ ਰਿਜ਼ਲਟ ਹੈ ਜਿਹੜਾ ਬਾਅਦ ਚ ਨਿਕਲਦਾ। ਸੋ ਮੈਨੂੰ ਲੱਗਦਾ ਕਿ ਸਾਨੂੰ ਕਿਤੇ ਨਾ ਕਿਤੇ ਇਹ ਚੁਕੰਨਾ ਚਾਹੀਦਾ।
ਕਿਉਂਕਿ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ, ਉਹ ਸਾਡੇ ਨਾਲ ਚਲਾਕੀ ਕਰਦੀ ਹੈ, ਸ਼ੁਰੂ ਤੋਂ ਕਰਦੀ ਆਈ ਹੈ, ਹੁਣ ਵੀ ਉਹਨਾਂ ਨੇ ਕਰਨੀ ਹੈ। ਦੇਖੋ, ਬਹੁਤ ਲੋਕਾਂ ਨੂੰ ਜਦੋਂ ਉੱਥੇ ਡੇਰੇ ਨੇ ਪ੍ਰਮੋਟ ਕੀਤਾ ਤਾਂ ਇਹ ਮੈਟਰ ਹਾਈਲਾਈਟ ਹੋ ਕੇ ਲੋਕ ਮਗਰ ਲੱਗ ਗਏ। ਤਾਂ ਮੈਂ ਕਹੂੰਗਾ ਸਾਨੂੰ ਮਗਰ ਨਹੀਂ ਲੱਗਣਾ ਚਾਹੀਦਾ। 40-45 ਸਾਲ ਪਹਿਲਾਂ ਗੌਰਵ ਜੀ, ਇੱਕ ਬਾਜ ਵੀ ਆਇਆ ਸੀ punjab ਦੇ ਅੰਦਰ, ਤਾਂ ਉਹ ਏਜੰਸੀਆਂ ਦੀ ਖੇਡ ਸੀ।
ਓਕੇ।
ਅਸੀਂ ਲੋਕਾਂ ਨੇ, ਮੈਂ ਆਪਦੀ ਅੱਖੀਂ ਦੇਖਿਆ ਹੈ, ਅਸੀਂ ਬਹੁਤ ਇੰਪੋਰਟੈਂਟ ਥਾਂ ਤੇ ਬਾਜ ਨੂੰ ਬਹਾਲਿਆ, ਅਸੀਂ ਗੁਰਦੁਆਰੇ 'ਚ ਬਾਜ ਨੂੰ ਬਹਾਲਿਆ, ਅਸੀਂ ਸਸਕਾਰ ਕਰਨ ਲੱਗ ਗਏ, ਤਾਂ ਹਿੰਦੁਸਤਾਨ ਦੀ ਹਕੂਮਤ ਦੀ ਇੱਕ ਜਿਹੜੀ ਨਿਗਾਹ ਸਾਡੇ ਤੇ ਬੜੀ ਟੇਢੀ ਸੀ। ਉਹਨਾਂ ਨੇ ਸਾਨੂੰ ਲੱਗਦਾ ਹੈ ਕਿ ਕਿਤੇ ਦਿੱਲੀ ਜਾਂ ਕਿਤੇ ਏਜੰਸੀਆਂ ਨੇ ਵੀ ਪਲਾਨ ਕੀਤਾ।
ਨਹੀਂ ਖਾਰਾ ਸਾਹਿਬ, ਇੱਕ ਚੀਜ਼ ਹੋਰ, ਜਿਵੇਂ ਤੁਸੀਂ ਹੁਣ ਆਹ ਡੇਰਾਵਾਦ ਦੀ ਗੱਲ ਕਰ ਰਹੇ ਹੋ, ਤੇ ਬੀਤੇ ਦਿਨੀ ਅਗਰ ਤੁਸੀਂ ਕੱਲ ਦੀ ਨਜ਼ਰ ਮਾਰੋ ਵੀ ਜਿਹੜਾ ਲੰਘ ਗਿਆ ਦਿਨ, ਲੰਘੇ ਦਿਨ ਵੀ ਸੇਮ ਡੇਰਾ ਜਿਹੜਾ ਉਹ ਵੀ ਫੇਰ ਮੁੜ ਤੋਂ ਜਿਹੜਾ ਹੈਗਾ ਉਸ ਦੇ ਉੱਪਰ ਸਵਾਲ ਖੜੇ ਹੋ ਰਹੇ ਆ। ਕਾਂਗਰਸ ਨੇ ਵੀ ਸਵਾਲ ਖੜੇ ਕਰਤੇ, ਕਹਿੰਦੇ ਗਵਰਨਰ ਸਾਹਿਬ ਨੇ ਨਸ਼ਿਆਂ ਵਿਰੁੱਧ ਮਾਰਚ ਕੱਢਿਆ ਫਿਰੋਜ਼ਪੁਰ ਵਾਲੇ ਪਾਸੇ, ਉੱਥੇ ਵੀ ਉਹਨਾਂ ਦੇ ਡੇਰਾ ਮੁਖੀ ਪਹੁੰਚ ਜਾਂਦੇ ਆ, ਉੱਥੇ ਕਾਂਗਰਸ ਆਪਣੇ ਭਾਜਪਾ ਵਾਲੇ ਸਾਰੇ ਪਹੁੰਚ ਜਾਂਦੇ ਆ, ਅਕਾਲੀ ਦਲ ਵੀ, ਤੇ ਰਾਜਾ ਵੜਿੰਗ ਵੀ ਕਹਿੰਦੇ ਇਹ ਸਮਝੌਤਾ ਐਕਸਪ੍ਰੈਸ ਚਲਾਈ ਜਾ ਰਹੀ ਹੈ ਦਿੱਲੀ ਦੇ ਵੱਲੋਂ, ਜਿਹੜਾ ਹੈਗਾ ਗਵਰਨਰ ਸਾਹਿਬ ਨੂੰ ਕਹਿੰਦੇ ਅੱਗੇ ਕਰਤਾ, ਇਧਰੋਂ ਡੇਰਾ ਮੁਖੀ ਨੂੰ ਬੁਲਾ ਲਿਆ, ਸਾਰੇ ਜਿਹੜੇ ਹੈ ਵਿਚੋਲਗੀ ਕਰ ਰਹੇ ਆ ਕਿ ਮਤਲਬ ਕਿ 27 ਦੀ ਪਿੱਚ ਤਿਆਰ ਕੀਤੀ ਜਾ ਰਹੀ। ਜਿਹੜਾ ਤੁਸੀਂ ਇਸ਼ਾਰਾ ਇੱਧਰ ਕਰ ਰਹੇ ਹੋ, ਉਹ ਕੱਲ ਬਾਰਡਰ ਤੇ ਵੀ ਜਿਹੜਾ ਹੈਗਾ ਸਵਾਲ ਖੜੇ ਕੀਤੇ ਆ ਉਸ ਮਾਰਚ ਦੇ ਉੱਪਰ।
ਦੇਖੋ, ਮੇਰੀ ਪਹਿਲੀ ਗੱਲ ਤਾਂ ਬੇਨਤੀ ਹੈ, ਡੇਰੇ ਵਾਲਿਆਂ ਨੂੰ ਇੱਕ ਬੇਨਤੀ ਹੈ ਕਿ ਆਪਦੇ ਬਾਬਾ ਜੀ ਨੂੰ ਬਹਾਲੋ ਅੱਗੇ। ਡੇਰਾਵਾਦ 1978 ਨੂੰ ਤੇ ਬਾਦਲ ਤੇ ਡੇਰਾ ਇਕੱਠੇ ਹੋਏ ਸੀ 1978 ਚ punjab ਮਾਰ ਦਿੱਤਾ ਗਿਆ। ਫੇਰ ਇੱਕ ਹੀ ਬਾਦਲ ਇਕੱਠੇ ਹੁੰਦੇ ਨੇ ਰਾਮ ਰਹੀਮ ਦੇ ਨਾਲ ਤੇ punjab ਚ ਅੱਗ ਲੱਗਦੀ ਹੈ। ਹੁਣ ਫੇਰ ਬਾਦਲ ਤੇ ਇਹ ਡੇਰਾ ਇੱਕ ਨਵਾਂ ਫੇਰ ਆ ਗਿਆ। ਤੋਂ ਪਹਿਲਾਂ ਡੇਰਾ ਇਹ ਜਿਹੜਾ ਸੀ, ਇਹ ਭਲਾਈ ਦੇ ਕੰਮਾਂ ਚ ਆਉਂਦੇ ਸੀ, ਸਿਆਸਤ ਦੇ ਵਿੱਚ ਇਹਨਾਂ ਦੀ ਕੋਈ ਐਂਟਰੀ ਨਹੀਂ ਸੀ ਹੁੰਦੀ, ਤਾਂ ਬੜੀ ਰਿਸਪੈਕਟ ਸੀ ਇਸ ਡੇਰੇ ਦੀ ਅੰਦਰ। ਤਾਂ ਹੁਣ ਦੇਖੋ, ਜਿਨ੍ਹਾਂ ਦੇ ਰਾਜ ਦੇ ਅੰਦਰ ਚਿੱਟਾ ਚੱਲਿਆ, ਜਿਨ੍ਹਾਂ ਦੇ ਰਾਜ ਦੇ ਅੰਦਰ ਨਸ਼ਾ ਪ੍ਰਮੋਟ ਹੋਇਆ, ਉਹਨਾਂ ਨਾਲ ਬਾਬਾ ਜੀ ਨਾਲ ਨਸ਼ਾ ਬੰਦ ਕਰੋ। ਕਿ ਸੰਤ ਹੁੰਦਾ ਹੈ ਨਾ, ਸੰਤ ਗੌਰਵ ਜੀ, ਉਹਨੇ ਗਲਤ ਨੂੰ ਗਲਤ ਕਹਿਣਾ ਹੁੰਦਾ ਨਹੀਂ ਹੁੰਦਾ। ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ ਸੀ, ਭਗਤ ਕਬੀਰ ਜੀ ਨੂੰ ਸੰਗਲਾਂ ਦੇ ਨਾਲ ਪਾਣੀ ਸੁੱਟਿਆ ਗਿਆ ਸੀ ਤੇ ਉਹਨਾਂ ਨੇ ਪਰਵਾਹ ਨਹੀਂ ਸੀ ਕੀਤੀ। ਹਿੰਦੁਸਤਾਨ ਦਾ ਬਾਦਸ਼ਾਹ ਜਾਂ ਕੋਈ ਵੀ ਸੀ, ਉਹਨੂੰ ਸ਼ਰੇਆਮ ਮੂੰਹ ਤੇ ਕਿਹਾ ਸੀ ਕਿ ਤੂੰ ਮਾੜਾ ਬੰਦਾ ਹੈ, ਤੂੰ ਗਲਤ ਕਰ ਰਿਹਾ ਹੈ। ਤਾਂ ਇੱਕ ਸੰਤ ਨੂੰ ਉੱਠ ਕੇ ਇਸ ਤਰ੍ਹਾਂ ਤੁਰਨਾ, ਨਸ਼ਿਆਂ ਦੇ ਖਿਲਾਫ ਬੋਲਣਾ ਤੇ ਬੋਲਣਾ ਵੀ ਉਹਨਾਂ ਦੇ ਨਾਲ ਜਿਨ੍ਹਾਂ ਨੇ ਨਸ਼ਾ ਪ੍ਰਮੋਟ ਕੀਤਾ ਤੇ ਬੇਅਦਬੀ ਕੀਤੀ ਹੋਵੇ ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਦੀ, ਉਹਨੂੰ ਅਸੀਂ ਕੀ ਕਰ ਰਹੇ ਹਾਂ?
ਨਹੀਂ।
ਸੋ ਇੱਕ ਮੈਂ ਕਹੂੰਗਾ, ਇੱਕ ਬੜੀ ਗਲਤ ਗੱਲ ਹੋ ਰਹੀ ਹੈ। ਇਹ ਡੇਰੇ ਨੂੰ ਸਿਆਸਤ 'ਚ ਨਹੀਂ ਆਉਣਾ ਚਾਹੀਦਾ। ਇਹਦਾ ਰਿਜ਼ਲਟ, ਦੋ ਡੇਰਿਆਂ ਨੇ ਪੰਜਾਬ ਨੂੰ ਬਰਬਾਦ ਕੀਤਾ। ਤੇ ਮੇਰੀ ਇਹਨਾਂ ਦੀ ਸੰਗਤ ਨੂੰ ਵੀ ਬੇਨਤੀ ਹੈ, ਆਪਦੇ ਬਾਬਾ ਜੀ ਨੂੰ ਕਹੋ ਚੁੱਪ ਕਰਕੇ ਪਿੱਛੇ ਹਟ ਜਾਣ। ਪੰਜਾਬ ਅੱਗੇ 40-45 ਸਾਲ ਅੱਗ ਦੇ ਵਿੱਚ ਰਿਹਾ ਹੈ। ਰੱਬ ਦਾ ਵਾਸਤਾ, ਉਹਨਾਂ ਦੀ ਮਦਦ ਨਾ ਕਰੋ, ਉਹਨਾਂ ਨੂੰ ਨਾਲ ਲੈ ਕੇ ਨਾ ਤੁਰੋ ਜਿਨ੍ਹਾਂ ਦੇ ਪਰਚੇ ਦਰਜ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ।
ਖਾਰਾ ਸਾਹਿਬ, ਉਹ ਤਾਂ ਕਹਿੰਦੇ, ਉਹ ਤਾਂ ਪੰਜਾਬ ਦੇ ਭਲੇ ਵਾਲੀ ਗੱਲ ਦੇ ਲਈ ਸਾਰੇ ਉੱਥੇ ਇਕੱਠੇ ਹੋਏ ਸੀਗੇ। ਕਹਿੰਦੇ, ਦੇਖੋ, ਉਹਨਾਂ ਦਾ ਜਿਹੜਾ ਬਿਆਨ ਆਂਦਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ, ਜਾਗਰੂਕਤਾ ਫੈਲਾਉਣ ਦੇ ਲਈ ਕਹਿੰਦੇ ਇਕੱਠੇ ਹੋ ਰਹੇ ਆ। ਉਹ ਤਾਂ ਕਹਿੰਦੇ ਸਮਾਜ ਦੀ ਸੇਵਾ ਦੇ ਲਈ, ਕਾਰਜ ਦੇ ਲਈ ਇਕੱਠੇ ਹੋ ਰਹੇ ਆ। ਪਰ ਇਹ 27 ਦੀ ਪਿੱਚ ਦੀ ਗੱਲ ਹੋ ਜਾਂਦੀ ਕਿ 27 ਲਈ ਤਿਆਰੀ ਹੋ ਰਹੀ ਹੈ।
ਬੇਨਤੀ ਇਹ ਹੈ ਗੌਰਵ ਜੀ, ਨਸ਼ੇ ਬਾਰੇ ਕਵਾਂਗੇ ਕਿਹਨੂੰ ਆਪਾਂ? ਆਪਾਂ ਕਿਹਦੇ ਅਗੇਂਸਟ ਕਿਹਦੇ ਜਾ ਰਹੇ ਹਾਂ? ਇਹ ਬੈਟਰ ਇਹ ਗੱਲ ਸੀ, ਇਹਨਾਂ ਦੇ ਬਾਬਾ ਜੀ ਉੱਠ ਕੇ ਪਿੰਡਾਂ ਜਾਂਦੇ, ਪਿੰਡਾਂ ਜਾ ਕੇ ਲੋਕਾਂ ਨੂੰ ਸਮਝਾਉਂਦੇ, ਪਿੰਡ ਪਿੰਡ ਘਰ ਘਰ ਜਾ ਕੇ, ਜਿਵੇਂ ਬਾਬਾ ਨਾਨਕ ਤੁਰੇ ਸੀ, ਜਿਵੇਂ ਵੱਡੇ ਪੀਰ ਫਕੀਰ ਤੁਰੇ ਸੀ, ਤੇ ਆਪਾਂ ਕਿਹਦੇ ਨਾਲ ਤੁਰੇ ਜਾਂਦੇ ਆ?
ਮਤਲਬ ਕਿ ਉਹ ਆਪਣਾ ਰਾਹ ਅਲੱਗ ਇਖਤਿਆਰ ਕਰਨ। ਤੁਸੀਂ ਕਹਿ ਰਹੇ ਹੋ ਕਿ ਆਪਣਾ ਰਾਹ ਅਲੱਗ ਇਖਤਿਆਰ ਕਰਨ।
ਹਾਂ, ਸਿਆਸਤ ਦੇ ਵਿੱਚ ਨਾ ਆਉਣ। ਸਿਆਸਤ ਦੇ ਵਿੱਚ ਆਉਣਗੇ ਤੇ ਪੰਜਾਬ ਦਾ ਬੇੜਾ ਗਰਕ ਹੋ ਜਾਏਗਾ ਦੁਬਾਰਾ।
ਮੈਂ ਖਾਰਾ ਸਾਹਿਬ
ਮੈਂ ਡੇਰਾ ਵਾਸੀਆਂ ਨੂੰ ਵੀ ਕਹੂੰਗਾ, ਇਹਨਾਂ ਡੇਰਿਆਂ ਨੂੰ ਮੈਂ ਇੱਕ ਅਪੀਲ ਕਰੂੰਗਾ, ਆਪਦੇ ਬਾਬਾ ਜੀ ਨੂੰ ਕਹੋ ਸਿਆਸਤ 'ਚ ਨਾ ਆਉਣ, ਚੰਗੀ ਗੱਲ ਹੈ।
ਮੈਂ ਇੱਕ ਚੀਜ਼ ਜਿਹੜੀ ਤੁਹਾਡੀ ਗੱਲ ਤੋਂ ਜਿਹੜੀ ਸਮਝ ਪੈ ਰਹੀ ਹੈ ਕਿ ਜਨਤਾ ਵੀ ਜਾਣਨਾ ਚਾਹੁੰਦੀ ਹੈ, ਖਾਰਾ ਸਾਹਿਬ, ਤੁਸੀਂ ਬੜੇ ਬੇਬਾਕੀ ਦੇ ਨਾਲ ਜਿਹੜਾ ਆਪਣਾ ਪੱਖ ਹਮੇਸ਼ਾ ਰੱਖਦੇ ਹੋ। ਜਿਵੇਂ ਹੁਣ ਨਾਭਾ ਰਿਆਸਤ ਦੇ ਉੱਪਰ ਸਵਾਲ ਖੜੇ ਹੁੰਦੇ ਆ, ਚੀਜ਼ਾਂ ਜਿਹੜੀਆਂ ਕੜੀਆਂ ਤੁਸੀਂ ਜੋੜੀਆਂ ਸਾਰੀਆਂ, ਅੰਮ੍ਰਿਤਪਾਲ ਦੇ ਨਾਲ ਵੀ ਇਹ ਚੀਜ਼ਾਂ ਜੁੜਦੀਆਂ ਸਾਰੀਆਂ। ਜਿਵੇਂ ਅੰਮ੍ਰਿਤਪਾਲ ਇੱਥੇ ਆਇਆ ਸੀਗਾ, ਉਹਨੂੰ ਵੀ ਕਿਹਾ ਜਾ ਰਿਹਾ ਸੀ ਕਿ ਭਾਜਪਾ ਨੇ, ਏਜੰਸੀਆਂ ਨੇ ਪਲਾਂਟ ਕਰਤਾ, ਦੁਬਈ ਤੋਂ ਬੁਲਾਇਆ, ਉਹ ਵੀ ਭਾਜਪਾ ਦੀ ਜਿਹੜੀ ਹੈਗੀ ਹੈ ਇੱਕ ਸਾਜ਼ਿਸ਼ ਹੈਗੀ ਹੈ। ਹੁਣ ਇਹ ਜਿਹੜਾ ਪਾਰਟ ਆਪਾਂ ਦੇਖ ਰਹੇ ਹਾਂ ਅੱਜ, ਨਾਭਾ ਰਿਆਸਤ ਵਾਲਾ ਜਿਹੜਾ ਨੌਜਵਾਨ ਆਂਦਾ ਯੁਵਰਾਜ, ਉਸ ਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਵੇਖ ਰਹੇ ਹਾਂ। ਕੀ ਦੋਨਾਂ 'ਚ ਕੋਈ ਸਿਮਿਲੈਰਿਟੀ ਵੇਖਦੇ ਹੋ ਤੁਸੀਂ?
ਨਹੀਂ ਸਰ, ਜੇਲ੍ਹ ਤੇ ਰਾਜ 'ਚ ਬੜਾ ਫਰਕ ਹੁੰਦਾ ਹੈ।
ਓਕੇ।
ਇੱਕ ਤੇ ਰਾਜ ਹੈ, ਇੱਕ ਸਾਈਡ ਤੇ ਜੇਲ੍ਹ ਹੈ। ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ ਕਿ ਅੰਮ੍ਰਿਤਪਾਲ ਦੀ ਜਿਹੜੀ ਮੈਰਿਜ 10 ਫਰਵਰੀ ਦੀ ਸੀ ਤੇ ਉਹ ਬੰਦਾ 1 ਮਹੀਨੇ ਦੇ ਬਾਅਦ ਚੁੱਕਿਆ ਜਾਂਦਾ ਹੈ। 3 ਸਾਲ ਤੋਂ ਉਹਦੀ ਵਾਈਫ ਉਹਦੇ ਗੇਟ ਤੇ ਬਾਹਰ ਉਹਦੀ ਬੈਠੀ ਉਡੀਕ ਕਰਦੀ ਹੈ। ਉਹ ਬੰਦਾ ਜੇਲ੍ਹ ਦੇ ਅੰਦਰ ਹੈ, ਵਿਦਆਊਟ ਰੀਜ਼ਨ ਹੈ। ਤਾਂ ਦੇਖੋ, ਜੇ ਭਾਜਪਾ ਦਾ ਚਹੇਤਾ ਹੁੰਦਾ, ਅੱਜ ਨੂੰ ਉਹ ਸਰੈਂਡਰ ਕਰ ਜਾਂਦਾ, ਜੇ ਗੱਲਬਾਤ ਹੁੰਦੀ ਤੇ ਬਾਹਰ ਆ ਜਾਂਦਾ। ਅੱਛਾ, ਜੇ ਉਹਦੀ ਐਨਐਸਏ ਟੁੱਟਦੀ ਹੈ ਜਾਂ ਫਰੀਦਕੋਟ ਜੇਲ੍ਹ ਹੈ, ਅੱਗੇ ਫੇਰ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਜਾਂਦੀ ਹੈ। ਦੇਖੋ, ਜੇਲ੍ਹ ਦਾ ਤੇ ਰਾਜ ਦਾ ਤੇ ਮੋਢੇ ਤੇ ਸ਼ਾਲ ਪਾ ਕੇ ਤੁਰਨ ਦਾ ਫਰਕ ਬੜਾ ਹੈ ਗੌਰਵ ਜੀ। ਇੱਕ ਰੋਟੀ ਸੁੱਕੀ ਮਿਲਣੀ ਤੇ ਰਾਤ ਨੂੰ ਚਿੰਤਾ ਸਿਰ ਤੇ ਖਲੋਤੀ ਹੈ ਉਹਦਾ, ਤੇ ਮੋਢੇ ਤੇ ਸ਼ਾਲ ਪਾ ਕੇ ਨਿੱਕਾ ਨਿੱਕਾ ਪ੍ਰਚਾਰ ਕਰਨਾ, ਗੌਰਵ ਜੀ, ਬੜਾ ਫਰਕ ਬਹੁਤ ਹੈ ਰਾਜ ਦਾ।
ਠੀਕ ਹੈ।
ਜੇਲ੍ਹ ਤੇ ਰਾਜ ਦਾ ਬਹੁਤ ਫਰਕ ਹੈ, ਮੁਲਜ਼ਮ ਦਾ ਤੇ ਇੱਕ ਰਾਜੇ ਦਾ ਬਹੁਤ ਫਰਕ ਹੈ। ਸੋ ਮੈਂ ਇਹ ਗੱਲ ਕਹੂੰਗਾ, ਮੈਂ ਕਿਸੇ ਦੀ ਸਹੁੰ ਨਹੀਂ ਦੇ ਸਕਦਾ, ਪਰ ਜਿਹੜੇ ਹਾਲਾਤ ਦੇ ਮੁਤਾਬਕ ਮੈਂ ਇਹ ਕਹੂੰਗਾ, ਜ਼ਮੀਨ ਅਸਮਾਨ ਦਾ ਫਰਕ ਹੈ ਦੋਨਾਂ ਕਰੈਕਟਰਾਂ ਦੇ।
ਖਾਰਾ ਸਾਹਿਬ, ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਪੁੱਛਣਾ ਹੈ। ਹੁਣ ਜਿਹੜਾ ਅੰਮ੍ਰਿਤਪਾਲ ਦਾ ਕੇਸ ਹੈਗਾ, ਮਤਲਬ ਕਿ ਜਿਵੇਂ ਹੁਣ ਸੰਸਦ ਦਾ ਇਜਲਾਸ ਵੀ ਚੱਲ ਰਿਹਾ, ਇਸ ਤੋਂ ਪਹਿਲਾਂ ਵੀ ਚੱਲਦਾ ਸੀਗਾ, ਮਤਲਬ ਕਿ ਉਸ ਨੂੰ ਜਿਹੜਾ ਹੈਗਾ ਇਸ ਵੇਲੇ ਜ਼ਮਾਨਤ ਨਹੀਂ ਮਿਲ ਪਾ ਰਹੀ, he is not able to come out, ਮਤਲਬ ਕਿ ਪਾਰਲੀਮੈਂਟ 'ਚ ਨਹੀਂ ਜਾ ਪਾ ਰਿਹਾ। ਤੇ ਇਸ ਦਾ ਤੁਸੀਂ ਵੇਖਦੇ ਹੋ, ਮਤਲਬ ਕਿ ਪਿੱਛੇ ਕਾਰਨ ਕੀ ਹੈ? ਦੇਖੋ, ਨੁਕਸਾਨ ਹਲਕੇ ਨੂੰ ਤਾਂ ਹੈ, ਹਲਕੇ ਵਾਲਿਆਂ ਨੇ ਸਾਂਸਦ ਚੁਣ ਲਿਆ, ਸਾਂਸਦ ਜੇਲ੍ਹ 'ਚ ਬੈਠਾ ਹੈਗਾ, ਉਹ ਮਸਲੇ ਵਿਚਾਰੇ ਨਹੀਂ ਜਾ ਰਹੇ, ਉੱਥੇ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਉਹ ਨਹੀਂ ਹੋ ਪਾ ਰਹੀ।
ਦੇਖੋ, ਮੈਨੂੰ ਪਤਾ ਲੱਗਿਆ ਕੱਲ੍ਹ ਫਿਰ ਸ਼ਾਇਦ ਦੁਬਾਰਾ ਰਿਟ ਫਾਈਲ ਕੀਤੀ ਹੈ।
ਹਾਂ, ਪਾਈ ਹੈ ਕੱਲ੍ਹ।
ਕਿ
ਆਪਣੇ ਪਿੰਡ ਵਾਲੇ ਲੋਕਾਂ ਨੂੰ ਮਿਲਣਾ, ਉਹਨਾਂ ਦੇ ਮਸਲੇ ਚੁੱਕਣੇ ਆ। ਹਾਂ ਜੀ।
ਇੱਕ ਨਾ ਪਰੋਲ ਹੈ, ਜਿਹੜੀ ਭਾਜਪਾ ਕਹਿੰਦੀ ਸੀ ਕਿ ਹਮ ਆਪਕੇ ਸਾਈਨ ਨਹੀਂ ਕੀਤੇ, ਭਾਈ ਸਿੰਘ ਭੁੱਲਰ ਦੀ ਰਿਹਾਈ ਰੋਕ, ਤਾਂ ਮੈਂ ਤੁਹਾਨੂੰ ਇੱਕ ਬੜੀ ਕਲੀਅਰ ਸ਼ਾਰਟਕਟ ਗੱਲ ਕਹੂੰਗਾ ਗੌਰਵ ਜੀ।
ਜੀ।
ਹਿੰਦੁਸਤਾਨ ਦੀ ਹਰ ਚੇਅਰ, ਕੋਈ ਵੀ ਚੇਅਰ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਦਿੱਲੀ ਦੀ ਹਕੂਮਤ ਦੇ ਅੰਦਰ ਜਾ ਚੁੱਕੀ ਹੈ, ਜਿਹੜਾ ਇੰਡੀਆ ਦੇ ਲਈ, ਹਿੰਦੁਸਤਾਨ ਦੇ ਲਈ ਬੜੀ ਇੱਕ ਖਤਰਨਾਕ ਚੀਜ਼ ਹੋਵੇਗੀ। ਮੇਰੀ ਗੱਲ ਯਾਦ ਰੱਖਿਆ ਜੀ। ਜੋ ਅੰਗਰੇਜ਼ ਕਰਦੇ ਸੀ, ਜੋ ਅੰਗਰੇਜ਼ ਦੀ ਪਾਰਲੀਮੈਂਟ 'ਚ ਹੁੰਦਾ ਸੀ, ਉਹੀ ਅੱਗੇ ਜਾ ਕੇ ਲੋਕ ਫਾਂਸੀਆਂ ਤੇ ਚੜ੍ਹ ਜਾਂਦੇ ਸੀ। ਸੋ ਇਹਨੂੰ ਤੁਸੀਂ ਆਪ ਹੀ ਜਾਂ ਦਰਸ਼ਕ ਵੀ ਦੇਖ ਲੈਣਗੇ ਮੈਂ ਕੀ ਕਹਿ ਰਿਹਾ। ਹਿੰਦੁਸਤਾਨ ਦੀ ਹਰ ਚੇਅਰ ਹੈ ਜਿਹੜੀ, ਉਹ ਸਾਡੇ ਲੋਕਾਂ ਦੇ ਖਿਲਾਫ।
ਨਹੀਂ, ਇਹ ਬੜਾ ਵਿਚਾਰਨ ਵਾਲਾ ਮੁੱਦਾ ਹੈ ਖਾਰਾ ਸਾਹਿਬ, ਤੇ ਤੁਸੀਂ ਸਮਾਂ ਵੀ ਕੱਢਿਆ, ਚਰਚਾ ਵੀ ਕੀਤੀ ਤੇ ਕਈ ਸਾਰੇ ਆਪਾਂ ਸਵਾਲਾਂ ਨੂੰ ਜਿਹੜਾ ਕਵਰ ਕੀਤਾ ਤੇ ਜਿਹੜੇ ਮਸਲੇ ਜਿਹੜੇ ਹੈਗੇ ਆ ਕਾਫੀ ਸੀਰੀਅਸ ਹੈਗੇ, ਉਹਨਾਂ ਦੇ ਉੱਪਰ ਵਿਚਾਰ ਕਰਨ ਦੀ ਲੋੜ ਹੈ। ਤੁਸੀਂ ਸਮਾਂ ਕੱਢਿਆ, ਚਰਚਾ ਕੀਤੀ, ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।